ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਹਾਂ ਮਨਦੀਪ ਸਿੰਘ ਬੱਲੋਪੁਰ। ਅੱਜ ਫਿਰ ਸਪੈਸ਼ਲ ਇੰਟਰਵਿਊ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਮੇਰੇ ਨਾਲ ਜੁੜ ਚੁੱਕੇ ਨੇ ਭਾਈ ਹਰਸਿਮਰਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਫਿਰ ਕਰਦੇ ਹਾਂ ਅੱਜ ਦੀਆਂ ਪੰਜਾਬ ਦੀਆਂ ਸਿਆਸੀ ਖਬਰਾਂ ਦੇ ਉੱਤੇ ਚਰਚਾ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਧੰਨਵਾਦ ਮਨਦੀਪ ਜੀ।
ਭਾਈ ਸਾਹਿਬ, ਜਿਵੇਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਜਿਉਂ-ਜਿਉਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਤਿਉਂ-ਤਿਉਂ ਪੰਜਾਬ ਦੀ ਸਿਆਸਤ ਵੀ ਗਰਮਾਉਂਦੀ ਦਿਖਾਈ ਦੇ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਜੋ ਚਰਚਾਵਾਂ ਚੱਲ ਰਹੀਆਂ ਸਨ ਪਿਛਲੇ ਦਿਨਾਂ ਦੇ ਵਿੱਚ, ਪਰ ਉਹਦੇ ਉੱਤੇ ਹੁਣ ਵਿਸ਼ਰਾਮ ਲੱਗ ਗਿਆ। ਹੁਣ ਕਿਤੇ ਨਾ ਕਿਤੇ akali dal ਤੇ ਬੀਜੇਪੀ ਦਾ ਕੀ ਰੋਲ ਰਹੇਗਾ? ਆਮ ਆਦਮੀ ਪਾਰਟੀ ਨੇ ਤਾਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਕਿਨਾਰਾ ਕੀਤਾ, ਗੱਠਜੋੜ ਨੂੰ ਲੈ ਕੇ ਕਾਂਗਰਸ ਨੇ ਕਿਨਾਰਾ ਕੀਤਾ। ਹੁਣ ਪੰਜਾਬ ਦੇ ਵਿੱਚ ਸ਼੍ਰੋਮਣੀ akali dal ਦੇ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਦਿੱਤੀ ਗਈ ਹੈ। ਕੀ ਲੱਗਦਾ ਕਿ ਹੁਣ ਇਸ ਦਾ ਲਾਹਾ ਲੈਣ ਦੇ ਵਿੱਚ ਕਾਮਯਾਬ ਹੋਏਗੀ ਸ਼੍ਰੋਮਣੀ akali dal? ਕੀ ਬਾਦਲ, sukhbir badal, ਬਾਦਲ ਪਰਿਵਾਰ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ akali dal ਦੋ ਹਜ਼ਾਰ ਚੌਵੀ ਦੀਆਂ ਚੋਣਾਂ ਮੁੜ ਜਿੱਤਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਨਹੀਂ? ਇਹ ਵੱਡੇ ਸਵਾਲ ਨੇ। ਤੁਹਾਨੂੰ ਤੁਸੀਂ ਕਿਵੇਂ ਵੇਖਦੇ ਹੋ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ akali dal ਦੁਆਰਾ ਜੋ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਸ਼ੁਰੂ ਕੀਤੀ ਗਈ ਹੈ ਜੀ?
ਮਨਦੀਪ ਸਿੰਘ ਜੀ, ਗੱਲ ਇਸ ਤਰ੍ਹਾਂ ਹੈ, ਮੁੱਦਾ ਬੜਾ ਸਪਸ਼ਟ ਹੈ ਕਿ ਅੱਜ ਜਦੋਂ akali dal ਆਪਣੀ ਸਟੇਜਾਂ ਤੋਂ ਮਤਲਬ ਗੱਲ ਕਰਨ ਵਾਸਤੇ ਜਾਂ ਜਿਹੜੀ ਆਪਣੀ akali dal ਦੀ ਜੋ ਸਥਿਤੀ ਬਣੀ ਹੋਈ ਹੈ ਸਤਾਰਾਂ ਦੇ ਵਿੱਚ ਵੀ ਬਾਈ ਦੇ ਵਿੱਚ ਜਿਸ ਤਰੀਕੇ ਨਾਲ ਬਿਲਕੁਲ ਹਾਸ਼ੀਏ ਚਲਾ ਗਿਆ, ਇਹ ਵੈਸੇ ਬੜਾ ਵੱਡਾ ਔਖਾ ਕਾਰਜ ਸੀਗਾ, ਜਿਸ ਦੀ ਕਿ ਪਹਿਲੇ ਦਿਨ ਤੋਂ ਹੀ ਭਰਪਾਈ ਸ਼ੁਰੂ ਹੋ ਜਾਣੀ ਚਾਹੀਦੀ ਸੀ, ਬੜੇ ਬੜਾ ਸੰਜੀਦਗੀ ਨਾਲ ਦੋ ਹਜ਼ਾਰ ਸਤਾਰਾਂ ਦੀ ਚੋਣਾਂ ਤੋਂ ਬਾਅਦ ਹੀ ਸ਼ੁਰੂ ਹੋ ਜਾਣੀ ਚਾਹੀਦੀ, ਜੇਕਰ ਇਹ ਜਿਹੜਾ ਸਮਾਂ ਸੱਤ ਸਾਲ ਦਾ ਇਹ ਲਗਾ ਦਿੱਤਾ ਗਿਆ।
ਜੀ। ਹੂੰ।
ਬਾਈ ਦੀ ਵੇਟ ਕੀਤੀ ਗਈ ਕਿਉਂਕਿ ਪੰਦਰਾਂ ਸੀਟਾਂ ਸੀਗੀਆਂ, ਉਸ ਤੋਂ ਬਾਈ ਨੇ ਆ ਕੇ ਇਹਨੂੰ ਤਿੰਨ ਤੇ ਘਟਾ ਦਿੱਤਾ।
ਜੀ।
ਹੁਣ ਸਥਿਤੀ ਇਹ ਵੀ ਬਹੁਤ ਗੰਭੀਰ ਹੈ। ਜਦੋਂ ਇਹਦੀ ਸਥਿਤੀ ਬਣ ਜਾਂਦੀ ਰਾਜਨੀਤੀ ਦੇ ਵਿੱਚ ਨਾ, ਤਾਂ ਉਸ ਵੇਲੇ ਜਿਹੜੇ ਆਗੂ ਹੁੰਦੇ ਨੇ ਜਾਂ ਜਿਹੜੀ ਆਗੂ ਦੀ ਜਿਹੜੀ ਪਾਰਟੀ ਲਾਈਨ ਹੁੰਦੀ ਹੈ ਜਾਂ ਵਿਚਾਰਧਾਰਕ ਦ੍ਰਿਸ਼ਟੀਕੋਣ ਹੁੰਦੇ ਨੇ ਜਾਂ ਲੋਕਾਂ ਨਾਲ ਜਿਹੜਾ ਬੇਸ ਹੈ ਟੁੱਟਿਆ ਕਿਉਂ ਹੁੰਦਾ ਹੈ, ਇੱਕ ਬੜੀ ਵੱਡਾ ਜਿਵੇਂ ਕਹਿੰਦੇ ਇੰਟਰੋਸਪੈਕਸ਼ਨ ਚੱਲਦੀ, ਉਹਨੂੰ ਆਤਮ ਚੀਨਣ ਕਹਿੰਦੇ ਪੰਜਾਬੀ 'ਚ। ਆਤਮ ਚੀਨਣ ਦੀ ਜਿਹੜੀ ਕੋਸ਼ਿਸ਼ ਕੀਤੀ ਤੇ ਕੋਈ ਦੋ ਰਾਵਾਂ ਨਹੀਂ ਕਿ ਜੇ ਇਕਬਾਲ ਸਿੰਘ ਝੁੰਡੇ ਦੀ ਕਮੇਟੀ ਰਿਪੋਰਟ ਬਣਾਈ, ਕਮੇਟੀ ਬਣਾਈ ਗਈ ਔਰ ਉਹਨੇ ਬੜੀ ਸਪਸ਼ਟ ਹੋ ਕੇ ਲੋਕਾਂ ਨਾਲ ਮਿਲ ਕੇ ਗਰਾਸ ਗਰਾਸ ਰੂਟ ਤੇ ਜਾ ਕੇ ਇਹਦਾ ਧਰਾਤਲ ਤੇ ਜਾ ਕੇ ਲੋਕਾਂ ਦੀ ਰਾਵਾਂ ਲਈਆਂ।
ਹੂੰ।
ਔਰ ਉਹਦੇ 'ਚ ਮੇਰਾ ਵੀ ਕਈ ਕਈ ਐਮ ਐਲ ਏ ਜਿਹੜੇ ਹਾਰ ਗਏ ਜਾਂ ਜਿਹੜੇ ਲੋਕ ਜਿਹੜੇ ਥੋੜ੍ਹੇ ਜਿਹੇ ਪਿੱਛੇ ਪਹਿਲੇ ਗਏ, ਉਹਨਾਂ ਨਾਲ ਗੱਲ ਹੋਈ ਸੀ ਉਸ ਵੇਲੇ। ਉਹ ਕਹਿੰਦੇ ਅਸੀਂ ਆਪ ਨਹੀਂ ਹਾਰੇ, ਅਸੀਂ akali dal ਨਹੀਂ ਹਾਰਿਆ, ਸਾਨੂੰ ਲੀਡਰਸ਼ਿਪ ਨੇ ਹਰਾਇਆ।
ਹੂੰ।
ਜਿਹੜੇ ਮੁੱਦੇ ਉੱਨੀ ਸੌ ਬੇਅਦਬੀਆਂ ਦੇ ਜਾਂ ਹੋਰ ਜਿਹੜੇ ਇਸ਼ੂਜ਼ ਆ ਗਏ ਸੀਗੇ, ਉਹਨਾਂ ਨੂੰ ਨਾ ਤਾਂ ਉੱਨੀ ਸੌ ਸਤਾਰਾਂ ਦੇ ਵਿੱਚ ਐਡਰੈਸ ਕੀਤਾ ਗਿਆ ਤੇ ਨਾ ਹੀ ਉੱਨੀ ਸੌ ਬਾਈ ਦੇ ਵਿੱਚ ਉਸ ਬਾਰੇ ਕੋਈ ਸਪੈਸ਼ਲ ਗੱਲ ਕੀਤੀ ਕਿ ਅਸੀਂ ਕਿਉਂ ਹੋਇਆ ਇਹ ਵੀ ਬੇਅਦਬੀਆਂ ਦਾ ਜਾਂ ਜੋ ਇਲਜ਼ਾਮ ਲੱਗਦੇ ਨੇ।
ਹੂੰ, ਬਿਲਕੁਲ।
ਇੱਥੇ ਇੱਕ ਸਵਾਲ ਉਠਾਉਣਾ ਮੈਂ, ਸਵਾਲ ਇਹ ਹੈ ਵੀ ਅੱਜ ਜਿਹੜੇ akali dal ਦੇ ਜਿਹੜੇ ਵਿਦਵਾਨ ਨੇ ਜਾਂ ਜਿਹੜੇ ਨਾਲ ਜੁੜੇ ਲੀਡਰਸ ਨੇ, ਉਹ ਕਹਿੰਦੇ ਦੇਖੋ ਜੀ ਅਸੀਂ ਬਹੁਤ ਵੱਡਾ ਕੰਮ ਕੀਤਾ, ਸੂਬਾਈ ਪਾਰਟੀ ਸਾਡੀ ਸੂਬਾਈ ਪਾਰਟੀ ਹੋਣੀ ਚਾਹੀਦੀ ਹੈ। ਠੀਕ ਹੈ, ਬਿਲਕੁਲ ਹੋਣੀ ਚਾਹੀਦੀ ਹੈ, ਦੋ ਰਾਵਾਂ ਨਹੀਂ ਹੈਗੀ, ਕਿਉਂਕਿ ਸਾਡੀ ਰਾਜਨੀਤੀ ਦੂਜੇ ਪੰਜਾਬ ਦੇ ਭਾਰਤ ਦੇ ਹੋਰ ਸੂਬਿਆਂ ਤੋਂ ਵੱਖਰੀ ਜਿਹੜੀ ਰੀਜਨਲ ਪਾਰਟੀ ਸੀ ਉਹਨਾਂ ਤੋਂ ਵੱਖਰੀ ਰਾਜਨੀਤੀ ਸਾਡੀ। ਸਾਡੀ ਇੱਕ ਸਿਧਾਂਤ ਦੀ ਸਿਧਾਂਤਕ ਪਾਰਟੀ ਹੈ, ਸਿਧਾਂਤਕ ਨਾਲ ਅਸੀਂ ਲੜਦੇ ਹਾਂ। ਐਚ ਪੀ ਸਾਡੀ ਸੋਰਸਿਸ ਨੇ, ਅਕਾਲ ਤਖਤ ਸਾਹਿਬ ਬੜੀ ਵੱਡੀ ਸੰਸਥਾਵਾਂ ਨੇ। ਅਸੀਂ ਉਸ ਤੇ akali dal ਜਿਹੜਾ ਰਾਜਨੀਤੀ ਰਾਜਸੀ ਤੌਰ ਤੇ ਜੋ ਵੀ ਜੋ ਰਾਜਸੀ ਹੋਰ ਤੇ ਰਾਜ ਹੈ, ਮੈਂ ਨਹੀਂ ਕਹਿੰਦਾ ਸਿਰਫ akali dal, ਬਟ ਹੋਰ ਜੋ ਰਾਜਸੀ ਧਿਰਾਂ ਨੇ ਉਹਨਾਂ ਦਾ ਮੁੱਦਾ ਇਹ ਹੈ ਕਿ ਕਿਸ ਢੰਗ ਦੇ ਨਾਲ ਜੋ ਸਿੱਖ ਵਿਚਾਰਧਾਰਕ ਦ੍ਰਿਸ਼ਟੀਕੋਣ ਨੇ ਜਾਂ ਜਿਹੜਾ ਸਾਡਾ ਗੁਰਮਤਿ ਦਾ ਆਪਣਾ ਸ਼ੁੱਧ ਸ਼ੁੱਧ ਗੁਰਮਤਿ ਦਾ ਮਾਡਲ ਹੈ, ਜੀਵਨ ਮਾਡਲ ਹੈ, ਵਿਅਕਤੀਗਤ ਪ੍ਰਗਤੀ ਹੈ ਜਾਂ ਹੋਰ ਜੋ ਸਮਾਜਿਕ ਵਿਵਸਥਾ ਸਿਰਜਣੀ ਹੈ, ਉਹ ਜਿਹੜਾ ਮਾਡਲ ਹੈ ਉਸ ਨੂੰ ਸਿੱਖਾਂ ਦੇ ਵਿੱਚ ਪੰਜਾਬ ਨੂੰ ਆਧਾਰ ਬਣਾ ਕੇ ਇੱਕ ਨਵਾਂ ਨਮੂਨੇ ਦਾ ਦੇਸ਼ ਕਿਵੇਂ ਬਣਾਉਣਾ ਹੈ। ਹੁਣ ਇੱਥੇ ਆ ਕੇ ਜਦੋਂ akali dal ਨੇ ਇਸ ਵਾਸਤੇ ਨੂੰ ਧਿਆਨ ਦਿੱਤਾ ਤਾਂ ਉਹਦੇ ਹੁਣ ਜਿਸ ਵੇਲੇ akali dal ਦੇ ਵਿੱਚ ਵਿਦਵਾਨ ਨੇ ਉਹ ਇਸ ਗੱਲ ਬਾਰੇ ਕਹਿੰਦੇ ਨੇ ਕਿ ਅਸੀਂ ਦੋ ਵਾਰੀ ਦੇਸ਼ ਤੇ ਤੇ ਪੰਜਾਬ ਤੇ ਰਾਜ ਕੀਤਾ, ਬਲਕਿ ਤਿੰਨ ਵਾਰ ਰਾਜ ਕੀਤਾ, ਤੇ ਸਾਨੂੰ ਅਸੀਂ ਕਿਉਂ ਹਾਰੇ?
ਹੂੰ
ਜਦੋਂ ਕਰਦੇ ਨੇ ਤਾਂ ਮੇਰਾ ਸਵਾਲ ਹੈ ਕਿ ਜੇਕਰ ਤੁਸੀਂ ਦੋ ਵਾਰੀ ਜਿੱਤੇ ਹੋ ਤਾਂ ਫਿਰ ਦੋ ਵਾਰੀ ਹਾਰੇ ਕਿਉਂ? ਹਾਰਨ ਦੇ ਕਾਰਨਾਂ ਦਾ ਜਦ ਤੱਕ ਠੋਸ ਇਹਦੇ ਧਰਾਤਲ ਤੇ ਜਾ ਕੇ ਉਹਦਾ ਮੁਲਾਂਕਣ ਨਹੀਂ ਹੁੰਦਾ ਔਰ ਉਹਨਾਂ ਇਸ਼ੂਜ਼ ਨੂੰ ਐਡਰੈਸ ਨਹੀਂ ਕੀਤਾ ਜਾਂਦਾ ਜਿਨ੍ਹਾਂ ਇਸ਼ੂਜ਼ ਕਰਕੇ ਹਾਰੇ ਹੋ ਤੁਸੀਂ, ਤਾਂ ਮੇਰਾ ਖਿਆਲ ਹੈ ਜੋ ਅਪਰੋਚ ਹੁਣ ਅਪਰੋਚ ਕੀਤੀ ਜਾ ਰਹੀ ਹੈ ਨਾ ਰਣਦੀਪ ਜੀ, ਉਸ ਦੇ ਨਾਲ ਬਹੁਤੇ ਕਾਰਗਰ ਨਤੀਜੇ ਨਹੀਂ ਨਿਕਲਣੇ ਚਾਹੀਦੇ, ਨਿਕਲਣਗੇ।
ਹੂੰ
ਮੈਂ ਬੜਾ ਅਟੈਂਡ ਕੀਤਾ ਅਨੰਦਪੁਰ ਸਾਹਿਬ ਸੈਮੀਨਾਰ, ਮੈਂ ਤੁਹਾਨੂੰ ਆਪਣੀ ਪਰਸਨਲ ਦਿੰਦਾ ਐਕਸਪੀਰੀਅੰਸ। ਕੁਝ ਵਿਦਵਾਨਾਂ ਨੇ ਪੰਜਾਬ ਦਾ ਮੁੱਦਾ ਸੀਗਾ ਕਿ ਪੰਜਾਬ ਮੌਜੂਦਾ ਪੰਜਾਬ ਸੰਕਟ ਤੇ ਹੱਲ, ਵਿਦਵਾਨਾਂ ਨੇ ਬੜੀ ਤਰੀਕੇ ਨਾਲ, ਘੁੰਮਣ ਸਾਹਿਬ ਸੀਗੇ, ਰਾਮ ਸਿੰਘ ਮਾਣਕ ਸੀਗੇ, ਕੁਲਦੀਪ ਸਿੰਘ ਸਨ ਔਰ ਹੋਰ ਵੀ ਕਾਫੀ ਵਿਦਵਾਨ ਸੀਗੇ, ਉਹਨਾਂ ਨੇ ਮੁੱਦੇ ਤਾਂ ਦੱਸੇ ਔਰ ਸੁਖਬੀਰ ਸਿੰਘ ਬਾਦਲ ਉੱਥੇ ਬੈਠੇ ਸੀਗੇ, ਚੰਦੂ ਮਾਜਰਾ ਬੈਠੇ ਸੀਗੇ। ਮਤਲਬ ਇਹ ਸੀਗਾ ਕਿ ਵਿਦਵਾਨਾਂ ਦਾ ਉੱਥੇ ਇਕੱਠ ਕਰਕੇ ਵਿਦਵਾਨਾਂ ਕੋਲ ਗੱਲ ਸੁਣੀ ਗਈ ਔਰ ਬੜੀ ਇਮਾਨਦਾਰੀ ਨਾਲ ਵਿਦਵਾਨਾਂ ਨੇ ਇਹ ਗੱਲ ਕਹੀ। ਲੇਕਿਨ ਮੈਨੂੰ ਇਸ ਗੱਲ ਤੇ ਇਤਰਾਜ਼ ਵੀ ਹੈ ਹਰਸ਼ਰਨ ਸਿੰਘ ਬੈਂਸ ਦਾ, ਜਿਹੜੇ ਕਿ ਉਹਨਾਂ ਨੇ ਇਸ ਗੱਲ ਬਾਰੇ ਤਾਂ ਕਿਹਾ ਕਿ ਅਸੀਂ ਬਹੁਤ ਬਾਦਲ ਸਾਹਿਬ ਬੜੇ ਵੱਡੇ ਵਿਜ਼ਨਰੀ ਸੀਗੇ, ਸੁਖਬੀਰ ਸਿੰਘ ਬਾਦਲ ਬੜੇ ਵਿਜ਼ਨਰੀ ਨੇ, akali dal ਦੀ ਸਾਡੀ ਲੋੜ ਹੈ, ਬਟ ਉਹਨਾਂ ਨੇ ਜਿਹੜਾ ਸਾਰਾ ਠੀਕਰਾ ਹੈ ਨਾ ਹਾਰ ਦਾ, ਉਹ ਲੋਕਾਂ ਤੇ ਭੰਨ ਦਿੱਤਾ। ਉਹਨਾਂ ਨੇ ਗੁਰਬਾਣੀ ਦੀ ਸ਼ਬਦ ਵਰਤਿਆ, ਅੰਧੀ ਰਈਅਤ ਗਿਆਨ ਵਿਹੂਣੀ, ਯਾਨੀ ਕਿ ਉਹਨਾਂ ਨੇ ਕਿਹਾ ਕਿ ਲੋਕ ਲੋਕਾਂ ਨੇ ਸਾਨੂੰ ਹਰਾਇਆ ਹੈ, ਜਿਹੜਾ ਸਾਡੀ ਜੋ ਕੁਛ ਸਾਡੇ ਖਿਲਾਫ ਹੋਇਆ ਇਹ ਸਾਜ਼ਿਸ਼ ਦੇ ਤੌਰ ਤੇ ਕੀਤਾ ਗਿਆ।
ਹੂੰ
ਸੋ ਮੈਂ ਮਹਿਸੂਸ ਕਰਦਾ ਕਿ ਇਹ ਜਿਹੜੀ ਸੋਚ ਹੈ ਨਾ, ਇਹ ਜਿਹੜੀ ਪਹੁੰਚ ਹੈ, ਉਹ ਬਹੁਤੀ ਕਾਰਗਰ ਨਹੀਂ। ਸੁਖਬੀਰ ਸਿੰਘ ਬਾਦਲ ਜਦੋਂ ਵੀ ਗੱਲ ਕਰਦੇ ਨੇ ਉਹ ਬੇਸਿਕਲੀ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਨੇ, ਸੜਕਾਂ ਬਣਾਈਆਂ ਅਸੀਂ, ਹਵਾਈ ਅੱਡੇ ਬਣਾਏ, ਪੁਲ ਬਣਾਏ, ਇੱਕ ਜਿਹੜਾ ਜਿਹੜਾ ਸਾਡਾ ਪੰਜਾਬ ਹੈ ਇੱਕ ਲੈਂਡ ਲੌਕਡ ਸਟੇਟ ਹੈ ਤੇ ਕੋਈ ਸਰਹੱਦ ਨਹੀਂ ਲੱਗਦੀ, ਲੇਕਿਨ ਦੁਨੀਆ ਦੇ ਵਿੱਚ ਪੋਰਟ ਨਹੀਂ ਲੱਗਦੀ, ਲੇਕਿਨ ਦੁਨੀਆ 'ਚ ਐਸੇ ਦਰਜਨਾਂ ਦੇਸ਼ ਨੇ ਜਿਹਨੂੰ ਪੋਰਟ ਨਹੀਂ ਲੱਗਦੀ ਔਰ ਬੜੇ ਕਾਮਯਾਬ ਔਰ ਸਫਲ ਦੇਸ਼ ਨੇ ਉਹ। ਤਾਂ ਮੈਂ ਸਮਝਦਾ ਕਿ ਇਸ ਆਧਾਰ ਤੇ ਆ ਕੇ ਉਹ ਦੋ ਗੱਲਾਂ ਕਰਦੇ ਨੇ ਤਿੰਨ, ਕਿ ਇੱਕ ਤਾਂ ਵਿਜ਼ਨਰੀ ਲੀਡਰ ਲਿਆਓ, ਤੁਸੀਂ ਗਲਤੀ ਕੀਤੀ ਆਮ ਆਦਮੀ ਚੁਣ ਕੇ, ਜਿਹੜਾ ਮੈਨੂੰ ਨਹੀਂ, ਮਤਲਬ ਉਹ ਕਹਿਣ ਦਾ ਭਾਵ ਕਿ ਮੈਨੂੰ ਤੁਸੀਂ ਨਹੀਂ ਜੁੜਿਆ, akali dal ਤੋਂ ਨਹੀਂ ਜੁੜੇ। ਦੂਜੀ ਕਹਿੰਦੇ ਨੇ ਕਿ ਪੰਜਾਬ ਦਾ ਜਿਹੜੀ ਜਥੇਬੰਦੀ ਹੈ ਸੂਬਾਈ ਪਾਰਟੀ ਚਾਹੀਦੀ ਹੈ, ਬਿਲਕੁਲ ਚਾਹੀਦੀ ਹੈ, ਪਰ ਸਵਾਲ ਇਹ ਹੈ ਕਿ ਸੂਬਾਈ ਪਾਰਟੀ ਕੋਲ ਕੀ ਮੁੱਦੇ ਨੇ।
ਜੇਕਰ ਲੋਕ ਸੈਂਟਰਿਸਟ ਪਾਰਟੀ ਦੇ ਤੌਰ ਤੇ ਗੱਲ ਕਰਦੇ ਨੇ, ਸੈਂਟਰਿਸਟ ਤਿੰਨ ਪਾਰਟੀ ਆ ਗਈਆਂ ਨੇ ਹੁਣ, ਜੋ ਕੱਲ ਉਹਨਾਂ ਨੇ ਉਹਨਾਂ ਦਾ ਫਾਗੇ ਜੋਤ ਯਾਤਰਾ ਕੀਤੀ, ਉਹਨਾਂ ਦਾ ਫੋਕਸ ਇਹ ਸੀ ਕਿ ਪੰਜਾਬ ਦੀ ਜਿਹੜੀ ਜਿਹੜੀ ਕੇਂਦਰੀ ਪਾਰਟੀ ਹੈ, ਪੰਜਾਬ ਦੇ ਲੋਕਾਂ ਨੂੰ ਉਹ ਕੇਂਦਰੀ ਪਾਰਟੀ ਨੂੰ ਵੋਟ ਨਹੀਂ ਪਾਉਣੀ ਚਾਹੀਦੀ।
ਹੂੰ
ਐਗਰੀਡ, ਕੱਲ ਸਹਿਮਤ ਆ।
ਜੀ
ਫਿਰ ਜੇਕਰ ਸੂਬਾਈ ਪਾਰਟੀ ਨੂੰ ਪਾਓ, ਪਰ ਫਿਰ ਅੱਗੇ ਇੱਕ ਸਵਾਲ ਕੁਐਸਚਨ ਮਾਰਕ ਕਿੱਥੇ ਖੜਾ ਹੋ ਜਾਂਦਾ ਹੈ ਕਿ ਸੂਬਾਈ ਪਾਰਟੀ ਜੇਕਰ ਕੇਂਦਰੀ ਪਾਰਟੀ ਵਾਂਗੂ ਕੰਮ ਕਰਨ ਲੱਗ ਪਏਗੀ, ਜੇਕਰ ਸੱਤਾ ਨੂੰ ਸੱਤਾ ਦੇ ਆ ਕੇ ਸੱਤਾ ਦੇ ਹੰਡਾਈ ਜਾਏਗੀ ਤੇ ਲੋਕਾਂ ਦੇ ਜਿਹੜੇ ਹਾਸ਼ੀਏ ਤੇ ਬੈਠੇ ਹੋਏ ਲੋਕ ਨੇ, ਲੋਕਾਂ ਦੇ ਭਲਾਈ ਲਈ ਕੋਈ ਐਸਾ ਵੱਡਾ ਕੰਮ ਨਹੀਂ ਕਰੇਗੀ।
ਹੂੰ
ਔਰ ਜਿਸ ਮੁੱਦਿਆਂ ਤੇ, ਇਸ ਗੱਲ ਧਿਆਨ ਨਾਲ ਦੇਣਾ ਮਨਦੀਪ ਜੀ, ਜਿਸ ਦਾ ਮੁੱਦਿਆਂ ਤੇ akali dal ਨੇ ਔਰ ਸਾਡੇ ਸਿੱਖ ਨੌਜਵਾਨਾਂ ਨੇ, ਸਾਡੀ ਜਥੇਬੰਦੀਆਂ ਨੇ ਸੰਘਰਸ਼ ਲੜਿਆ, ਉਹਨਾਂ ਮੁੱਦਿਆਂ ਬਾਰੇ ਕੀ ਬਣਿਆ? ਅੱਜ ਜਦੋਂ ਯਾਤਰਾ ਸ਼ੁਰੂ ਹੋ ਰਹੀ ਹੈ ਤਾਂ ਸਾਡੇ ਸਾਹਮਣੇ ਇੱਕ ਬੜਾ ਵੱਡਾ ਕੁਐਸਚਨ ਮਾਰਕ ਆਉਂਦਾ ਹੈ ਕਿ ਯਾਤਰਾ ਕੱਢੋ, ਠੀਕ ਹੈ, ਲੋਕਾਂ ਨਾਲ ਸੰਪਰਕ ਹੋਣਾ ਬੜਾ ਜ਼ਰੂਰੀ ਹੈ, ਪਰ ਮੈਂ ਕੱਲ ਵੇਖ ਰਿਹਾ ਲੋਕਾਂ ਨਾਲ ਸੰਪਰਕ ਤਾਂ ਹੋ ਹੀ ਨਹੀਂ ਸੀ ਰਿਹਾ।
ਜੀ
ਯਾਤਰਾ ਕੱਢਣ ਦਾ ਮਤਲਬ ਕਿ ਲੋਕਾਂ ਨਾਲ ਜੁੜ ਕੇ ਲੋਕਾਂ ਦੇ ਵਿੱਚ ਛੋਟੀ ਛੋਟੀ ਕਾਰਨਰ ਮੀਟਿੰਗਸ ਕਰੋ ਔਰ ਉਹਦੇ ਲੋਕਾਂ ਦੀ ਕੁਐਸਚਨਸ ਲਓ, ਉਹਨਾਂ ਦੇ ਜਵਾਬ ਦਿਓ ਔਰ ਬੜੇ ਤਰੀਕੇ ਨਾਲ ਲੋਕਾਂ ਦੀ ਚੇਤਨਾ ਪੈਦਾ ਕਰੋ, ਉਤਸ਼ਾਹ ਪੈਦਾ ਕਰੋ ਕਿ ਉਹ ਬਲ ਬਲ ਆ ਕੇ ਤੁਹਾਡੇ ਸਾਈਡ ਤੇ ਖੜ ਕੇ।
ਹੂੰ
ਮੈਂ ਤੇ ਐਗਜ਼ਾਮਪਲ ਦੇਵਾਂਗਾ ਰਾਹੁਲ ਗਾਂਧੀ ਦੀ ਕਿ ਉਹਨੇ ਯਾਤਰਾ ਪੈਦਲ ਕੱਢੀ। ਅਸਲ ਯਾਤਰਾ ਪੈਦਲ ਹੁੰਦੀ, ਗੱਡੀਆਂ ਤੇ ਨਹੀਂ ਹੁੰਦੀਆਂ।
ਹੂੰ ਜੀ
ਯਾਤਰਾਵਾਂ ਹੁੰਦਾ ਕਿ ਲੋਕਾਂ ਨਾਲ ਸੰਪਰਕ ਕਰੋ, ਲੋਕਾਂ ਦੀ ਗੱਲ ਸੁਣੋ, ਲੋਕਾਂ ਦੇ ਮੁੱਦੇ ਨੂੰ ਪੂਰੇ ਧਿਆਨ ਨਾਲ ਲੈ ਕੇ ਉਹਨੂੰ ਆਪਣੀ ਜਿਹੜੀ ਪੋਲਿਟੀ ਸ਼ਾਮਲ ਕਰੋ। ਔਰ ਇਸੇ ਤਰੀਕੇ ਨਾਲ ਜਿਹੜਾ ਸੈਮੀਨਾਰ ਹੋਇਆ, ਮਨਦੀਪ ਜੀ ਤੁਸੀਂ ਹੈਰਾਨ ਹੋਵੋਗੇ ਕਿ ਜੋ ਵਿਦਵਾਨਾਂ ਨੇ ਗੱਲ ਕੀਤੀ, ਜੋ ਸੰਕਟ ਦੱਸੇ, ਉਹਨਾਂ ਬਾਰੇ ਤਾਂ ਮਨਦੀਪ ਸੁਖਬੀਰ ਸਿੰਘ ਨੇ ਐਡਰੈਸ ਕੀਤਾ ਹੀ ਨਹੀਂ, ਉਹਨਾਂ ਦੀ ਗੱਲ ਤਾਂ ਕੀਤੀ ਹੀ ਨਹੀਂ ਜੀ। ਲੇਕਿਨ ਉਹ ਜੋ ਨਾ ਆਪਣਾ ਬਣਿਆ ਬਣਾ ਥੀਸਿਸ ਹੈਗਾ ਕਿ ਮੈਂ ਬੜਿਆ ਕੁਛ ਸੜਕਾਂ ਬਣਾਈਆਂ, ਹੁਣ ਬਣਾਵਾਂਗੇ, ਸਾਨੂੰ ਮੌਕਾ ਦਿਓ ਸਾਡਾ ਵਗੈਰਾ ਵਗੈਰਾ। ਅਸੀਂ ਮੌਕਾ ਦੇ ਰਹੇ ਹਾਂ, ਦੇਣ ਨੂੰ ਤਿਆਰ ਹੈ ਪੰਜਾਬ ਵਾਸੀ।
ਜੀ
ਪਰ ਮੈਂ ਇੱਕ ਸਵਾਲ ਦਾ ਜਵਾਬ ਦੇ ਦੇ ਕਿ ਜੇਕਰ ਤੁਸੀਂ ਪੰਜਾਬ ਦੀ ਬਿਹਤਰੀ ਲਈ ਪੰਜਾਬ ਮਾਡਲ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਅਨੁਸਾਰ ਕੋਈ ਐਸਾ ਵਿਕਾਸ ਮਾਡਲ ਜਿਹੜਾ ਨਹੀਂ ਲਿਆਓਗੇ, ਦੇਖੋ ਮੁੱਦੇ ਤਾਂ ਇਹ ਨੇ ਨਾ ਕਿ ਜੋ ਪੰਜਾਬ ਨੂੰ ਇਸ ਲਈ ਪੰਜਾਬ ਬਚਾਉਣਾ ਕਿਹਦੇ, ਪਹਿਲਾਂ ਮੈਂ ਸਵਾਲ ਖੜਾ ਕਰਦਾ, ਪੰਜਾਬ ਬਚਾਉਣਾ ਕਿਹਦੇ ਕੋਲ?
ਜੀ
ਪੰਜਾਬ ਬਚਾਉਣਾ ਜੋ ਸਾਡੇ ਸਾਹਮਣੇ ਕਸ਼ਟ ਨੇ, ਸੰਕਟ ਨੇ, ਸੰਕਟਾਂ ਦਾ ਹੱਲ ਕਿਵੇਂ ਕਰਨਾ ਹੈ?
ਹੂੰ
ਇਸ ਕਰਕੇ ਸਵਾਲ ਬੜਾ ਕੁਦਰਤੀ, ਪੰਜਾਬ ਬਚਾਉਣਾ ਕਿਹਦੇ ਕੋਲ ਹੈ?
ਜੀ
ਭਗਵੰਤ ਮਾਨ ਨੇ ਠੀਕ ਸਵਾਲ ਉਠਾਇਆ, ਬਟ ਮੇਰਾ ਵੀ ਸਵਾਲ ਹੈ। ਸੋ ਮੈਂ ਮਹਿਸੂਸ ਕਰਦਾ ਮਨਦੀਪ ਜੀ ਕਿ ਜਦ ਤੱਕ ਪੰਜਾਬ ਦੇ ਜੁੜੇ ਹੋਏ ਅਸਲੀ ਜਿਹੜੇ ਮੁੱਦੇ ਨੇ, ਵਿੱਦਿਆ ਵਿੱਦਿਆ ਦੇ ਮੁੱਦੇ, ਦੇਖੋ ਇਹਨਾਂ ਨੂੰ ਜਿਸ ਚਾਹੀਦਾ ਸੀ ਕੱਲ੍ਹ ਯਾਤਰਾ ਕੱਢੀ ਹੈ, ਤਾਂ ਮੈਂ ਮੈਂ ਵੇਖਦਾ ਰਿਹਾ ਕਿ ਇਹਨਾਂ ਨੇ ਕਿਤੇ ਕੋਈ ਡਾਕੂਮੈਂਟ ਲਿਆਂਦਾ, ਕੋਈ ਪਰਚਾ ਵੰਡਿਆ ਉੱਥੇ, ਜਿਹੜਾ ਲੋਕ ਜਿਹੜਾ ਦਿਸ਼ਾ ਦੱਸ ਸਕੇ ਕਿ ਅਸੀਂ ਇਹ ਇਹ akali dal ਕਰਨਾ ਚਾਹੁੰਦਾ, ਉਹ ਕਾਗਜ਼ ਵੰਡਿਆ, ਕੋਈ ਦਸਤਾਵੇਜ਼ ਵੰਡੀ, ਕੋਈ ਕੁਛ ਨਹੀਂ ਨਜ਼ਰ ਆ ਰਿਹਾ।
ਜੀ
ਸੋ ਉਹ ਇੱਕ ਯਾਤਰਾ ਕੱਢੀ ਗਈ, ਗੱਡੀ ਬੈਠੇ, ਗੱਡੀਆਂ 'ਚ ਬੈਠੇ, ਮੋਟਰਸਾਈਕਲਾਂ ਤੇ ਬੈਠੇ ਆ ਕੇ ਚਲੇ ਗਏ, ਇਸ ਤਰ੍ਹਾਂ ਕਿ ਚਲੇ ਜਾਣਗੇ।
ਹੂੰ
ਅੱਜ ਜਿਹੜਾ ਦੂਸਰਾ ਦਿਨ ਹੈ, ਤਾਂ ਮੇਰਾ ਕਹਿਣਾ ਸਵਾਲ ਹੈ ਕਿ ਜੇਕਰ ਇਹਨੇ ਯਾਤਰਾ ਨੂੰ ਸਫਲ ਕਰਨਾ ਹੈ sukhbir badal ਜੀ, ਤਾਂ ਤੁਸੀਂ ਕੋਈ ਨਾ ਕੋਈ ਡਾਕੂਮੈਂਟ ਲੈ ਕੇ ਆਓ।
ਪੰਜਾਬ ਨੂੰ ਬਚਾਉਣ ਦਾ ਰੋਡ ਮੈਪ ਲਿਆਓ, ਬਸ ਆਹ ਮੁੱਦਾ ਹੈ।
ਜੀ। ਹੂੰ।
ਅਗਰ ਜਦ ਤੱਕ ਵਿਜ਼ਨ ਨਹੀਂ ਲੈ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਹੈ ਉਹਦਾ ਪੰਜਾਬ ਦਾ ਜਿਹੜਾ ਰੈਵਨਿਊ ਕਿਵੇਂ ਜਨਰੇਟ ਹੋਰ ਹੋਏਗਾ, ਜੌਬਸ ਕਿਵੇਂ ਨਿਕਲਣਗੀਆਂ ਨੌਜਵਾਨਾਂ ਵਾਸਤੇ, ਤੁਸੀਂ ਹੈਲਥ ਸਟਰਕਚਰ ਕਿਵੇਂ ਕਰੋਗੇ, ਵਿੱਦਿਅਕ ਵਿੱਦਿਅਕ ਸਟਰਕਚਰ ਨੂੰ ਕਿਵੇਂ ਬਣਾਓਗੇ, ਔਰ ਉਸ ਦੇ ਨਾਲ ਜਿਹੜੇ ਲੋਕ ਜੋ ਬਾਹਰ ਜਾ ਰਹੇ ਨੇ ਉਹ ਕਿਉਂ ਜਾ ਰਹੇ ਨੇ?
ਬਿਲਕੁਲ।
ਕਿਉਂਕਿ ਓਪਰਚੁਨਿਟੀਜ਼ ਨਹੀਂ। ਬੜਾ ਸਪਸ਼ਟ ਹੈ ਕਿ ਤਿੰਨ ਕਰੋੜ ਦਾ ਦੇਸ਼, ਆਬਾਦੀ ਸਾਡੇ ਕੋਲ ਠੀਕ ਹੈ ਜਿੰਨਾ ਸਾਡਾ ਏਰੀਆ ਹੈਗਾ, ਲੋਕ ਐਡਜਸਟ ਨੇ, ਬਟ ਕੀ ਕਿਸਾਨੀ ਦਾ ਮੁੱਦਾ ਹੈ? ਹੁਣ ਉੱਥੇ ਸੈਮੀਨਾਰ ਨੂੰ ਮੁੱਦਾ ਉਠਾਇਆ ਔਰ ਮੈਂ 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 ਇਸ ਵਾਰ ਸਹਿਮਤੀ ਦੇ ਨਾਲ ਮੇਰੀ ਕਿਤਾਬਾਂ ਤੇ ਜਿਹੜਾ ਮੈਂ ਵਿਜ਼ਨ ਵਿਜ਼ਨ ਦਿੱਤਾ ਉਹਦੇ ਬਿਲਕੁਲ ਸਪਸ਼ਟ ਹੈ ਕਿ ਐਗਰੋ ਬੇਸਡ ਇੰਡਸਟਰੀ ਲੈ ਕੇ ਆਓ ਕਿ ਕਿ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਕਿਸਾਨੀ ਨਾਲ ਜੁੜੇ ਜਿਹੜੇ ਪ੍ਰੋਡਕਸ਼ਨ ਹੁੰਦੀ ਹੈ ਉਹਦੇ ਆਧਾਰ ਤੇ ਜੋ ਤੁਸੀਂ ਉਹਦਾ ਪ੍ਰੋਸੈਸਿੰਗ ਕਰਕੇ ਫੂਡ ਪ੍ਰੋਸੈਸਿੰਗ ਦੇ ਲੈ ਕੇ ਤੁਸੀਂ ਉੱਥੇ, ਮੇਰਾ ਖਿਆਲ ਹੈ ਜੇਕਰ ਪਿੰਡਾਂ ਦੇ ਵਿੱਚ ਹੀ ਜਿਹੜਾ ਬਾਰਾਂ ਤੇਰਾਂ ਹਜ਼ਾਰ ਪਿੰਡ ਹੈ ਉਹਦੇ ਇੱਕ ਕਲਸਟਰ ਬਣਾ ਕੇ ਅੱਗੇ ਉੱਥੇ ਅਗਰ ਉੱਥੇ ਛੋਟੇ ਤੋਂ ਲੈ ਕੇ ਵੱਡੇ ਤੱਕ ਇੱਕ ਐਗਰੋ ਬੇਸਡ ਇੰਡਸਟਰੀ ਯੂਨਿਟ ਬਣਾ ਦਿਓ ਤਾਂ ਮੇਰਾ ਖਿਆਲ ਦੋ ਲੱਖ ਨੌਕਰੀਆਂ, ਯਾਦ ਰੱਖੋ ਦੋ ਲੱਖ ਨੌਕਰੀਆਂ ਪੰਜਾਬ ਦੀ ਐਗਰੋ ਬੇਸਡ ਇੰਡਸਟਰੀ ਹੀ ਦੇ ਦੇਵੇਗੀ।
ਹੂੰ। ਹੂੰ। ਹੂੰ।
ਸੋ ਇਹਨਾਂ ਵਾਸਤੇ ਮੁੱਦਾ ਮੁੱਦਿਆਂ ਬਾਰੇ ਤਾਂ ਉਹ ਗੱਲ ਕਰ ਨਹੀਂ ਰਹੇ ਭਾਜੀ, ਉਹ ਗੱਲ ਕਰ ਰਹੇ ਨੇ ਸੱਤਾ ਜਾਓ, ਸੱਤਾ ਦਿਓ, ਸੱਤਾ ਦੇਣ ਨੂੰ ਤਿਆਰ ਆ, ਸਾਨੂੰ ਚਾਹੀਦੀ ਪਾਰਟੀ।
ਜੀ। ਹੂੰ। ਜੀ।
ਲੇਕਿਨ ਸਵਾਲ ਇਹ ਹੈ ਕਿ ਜਿਹੜੀ ਪੰਦਰਾਂ ਅਠਾਰਾਂ ਪਰਸੈਂਟ ਵੋਟ ਹੈ ਉਹ ਜਿਹੜੀ ਮੈਂ ਕੱਲ ਵੇਖ ਰਿਹਾ ਸਿਰਫ ਪਾਰਟੀ ਵਰਕਰ ਸੀਗੇ, ਆਮ ਲੋਕਾਂ ਦੀ ਇਨਵੋਲਵਮੈਂਟ ਕਰੋ ਨਾ, ਆਮ ਲੋਕਾਂ ਦੀ ਇਨਵੋਲਵਮੈਂਟ ਕਰੋ ਤਾਂ ਹੀ ਹੋਏਗਾ।
ਜੀ। ਹੂੰ।
ਸੋ ਜਦ ਤੱਕ ਇਹ ਜਿਹੇ ਮੁੱਦੇ ਨੂੰ ਲੈ ਕੇ ਇੱਕ ਰੋਡ ਮੈਪ, ਵਿਜ਼ਨ ਔਰ ਪੰਜਾਬ ਦੀ ਬਦਲੇ ਕਿਸਾਨ ਕਿਸਾਨੀ ਮਾਡਲ ਕੀ ਹੈ। ਦੇਖੋ ਮੈਂ ਕਰਤਾਰਪੁਰੀ ਮਾਡਲ ਤੇ ਜ਼ੋਰ ਦੇ ਰਿਹਾ। ਕਰਤਾਰਪੁਰੀ ਮਾਡਲ ਮੇਰਾ ਵੀਹ ਸੌ ਉੱਨੀ ਲਿਖਿਆ ਸੀਗਾ, ਉਹ ਸੁਲਤਾਨਪੁਰ ਲੋਧੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਜਾਰੀ ਕੀਤਾ ਸੀਗਾ ਔਰ ਪੰਥ ਦੇ ਚੌਲੀ ਚੌਲੀ ਹੁਣ ਮੈਂ ਅੱਗੇ ਲਿਜਾ ਰਿਹਾ।
ਹੂੰ।
ਹੁਣ ਉਹਦੇ ਮਿਸ਼ਨ ਪੰਜਾਬ, ਮੈਂ ਉਹਦਾ ਉਹਦੇ ਆਧਾਰ ਤੇ ਮਿਸ਼ਨ ਪੰਜਾਬ ਹੀ ਖੜਾ ਕੀਤਾ ਕਰਤਾਰਪੁਰੀ ਮਾਡਲ ਦੇ ਆਧਾਰ ਤੇ ਪੰਜਾਬ ਦੀ ਨਵ ਉਸਾਰੀ ਕਿਵੇਂ ਕੀਤੀ ਜਾ ਸਕਦੀ ਹੈ। ਇਹ ਮੁੱਦੇ ਨਵਜੋਤ ਸਿੰਘ ਸਿੱਧੂ ਉਠਾ ਰਹੇ।
ਹੂੰ।
ਦੇਖੋ ਲੋਕਾਂ ਦੀ ਨਬਜ਼ ਦੇਖੋ ਨਾ, ਲੋਕ ਚਾਹੁੰਦੇ ਨੇ ਕਿ ਇਸ ਲਈ ਸਾਨੂੰ ਕੋਈ ਇਸ ਚੀਜ਼ ਮਝਦਾਰ ਚੋਂ ਕੱਢੇ।
ਜੀ।
ਇਹ ਜਿਹੜਾ ਖਲਾ ਹੈ, ਜੋ ਸਪੇਸ ਹੈ, ਜੋ ਠੀਕ ਹੈ ਕੰਮ ਕਰ ਰਿਹਾ, ਚੰਗਾ ਮਿਹਨਤ ਕਰਦਾ ਪਿਆ, ਬਟ ਸਵਾਲ ਵੀ ਕਿਸੇ ਥਾਂ ਹੀ ਨਹੀਂ ਪੈ ਰਹੀ।
ਹੂੰ।
ਸੋ ਮੈਂ ਮਹਿਸੂਸ ਕਰਦਾ ਕਿ ਪੰਜਾਬ ਮਾਡਲ, ਉਹਦੇ ਆਧਾਰ ਤੇ ਇੱਕ ਰੋਡ ਮੈਪ ਪੰਜਾਬ ਦੇ ਵਿਕਾਸ ਦਾ, ਇੱਥੋਂ ਇੱਥੋਂ ਬਾਹਰੋਂ ਜਿਹੜੀ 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 ਹੈਗੀ ਹੈ, ਜਿਹੜੇ ਪੈਸਾ ਕਿਵੇਂ ਆਏਗਾ, ਜਿਹੜਾ ਮਤਲਬ ਆਪਾਂ ਜਿਹੜੀ ਕਹਿ ਸਕਦੇ ਕਿ ਇੱਥੋਂ ਲੋਕ ਜਿਹੜੇ ਪਾਸਾ ਪੈਸਾ ਲਗਾ ਕੇ ਇੱਥੇ ਜਿਹੜੇ ਜੌਬ ਨਿਕਲਣ। ਸੋ ਮੈਂ ਸਮਝਦਾ ਇਹ ਜਿਹਾ ਜਦ ਤੱਕ ਇਹ ਨਹੀਂ ਆਉਂਦਾ ਨਾ, ਜਦ ਤੱਕ ਰਾਜ ਯਾਤਰਾ ਕੱਢਣੀ ਇੱਕ ਮਹਿਜ਼ ਇੱਕ ਆਪਣੇ ਮਨ ਨੂੰ ਤਸੱਲੀ ਹੈ, ਵਰਕਰ ਠੀਕ ਹੈ ਐਕਟੀਵੇਟ ਹੋ ਗਿਆ ਹੈ, ਉਹਨੂੰ ਲੱਗਿਆ ਕਿ ਚੋਣਾਂ ਆ ਗਈਆਂ ਨੇ, ਕੁਝ ਨਾ ਕੁਝ ਅਸੀਂ ਕਰਾਂਗੇ ਕਰਾਂਗੇ ਕਰਾਂਗੇ, ਲੇਕਿਨ ਇਹ ਅੱਗੇ ਜਾ ਕੇ ਇਸ ਨੂੰ ਸੱਤਾ 'ਚ ਲੈ ਜਾਵੇਗਾ ਜਾਂ ਤੇਰਾਂ ਚੋਂ ਇਹਨਾਂ ਨੂੰ ਅੱਠ ਜਾਂ ਸੱਤ 'ਚ ਦੇ ਕੇ ਜਾਵੇਗਾ, ਮੈਨੂੰ ਸ਼ੱਕ ਲੱਗਦਾ।
ਜੀ।
ਮੈਂ ਦੋ ਜਾਂ ਇਹ ਬਹੁਤ ਵੱਡੀ ਗੱਲ ਮੈਂ ਕਹਿ ਰਿਹਾ, ਲੇਕਿਨ ਫਿਰ ਵੀ ਜਿਹੜੇ ਪੰਜਾਬ 'ਚ ਗੱਠਜੋੜ ਬਣ ਰਹੇ ਨੇ ਉਹਨਾਂ ਗੱਠਜੋੜਾਂ ਦਾ ਕੀ ਨਤੀਜਾ ਨਿਕਲਦਾ, ਲੋਕ ਕਿਸ ਪਾਸੇ ਜਾਂਦੇ ਨੇ, ਲੋਕਾਂ ਨੂੰ ਕਨਵਿੰਸ ਕਰਾਉਣ ਦੀ ਲੋੜ ਹੈ। ਯਾਤਰਾ ਜਾਂ ਹੋਰ ਲੋਕਾਂ ਜਦ ਤੱਕ ਤੁਸੀਂ ਕਨਵਿੰਸ ਨਹੀਂ ਕਰਾਉਂਦੇ ਨਾ ਮਨਦੀਪ ਜੀ, ਲੋਕਾਂ ਨੇ ਇਸ ਨੂੰ ਪੂਰਾ ਹੰਗਾਰਾ ਨਹੀਂ ਭਰਨਾ।
ਬਿਲਕੁਲ। ਜੀ।
ਜੀ
ਤੇ ਭਾਈ ਸਾਹਿਬ, ਜਿੱਥੇ akali dal ਦੀ ਆਪਾਂ ਗੱਲਬਾਤ ਕਰ ਰਹੇ ਹਾਂ, ਪਰ ਕਿੰਨੀ ਤਰਾਸਦੀ ਰਹੀ ਹੈ ਕਿ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਵਿੱਚ ਇਸ ਵਕਤ akali dal ਦੀ ਅਜਿਹੀ ਸਥਿਤੀ ਹੈ ਕਿ ਬਿਨਾਂ ਗੱਠਜੋੜ ਤੋਂ ਉਹਨਾਂ ਲਈ ਜਿੱਤਣਾ ਅਸੰਭਵ ਲੱਗ ਰਿਹਾ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਦੀ ਹਾਰ ਹੋਈ ਹੈ ਜਿਵੇਂ, ਕਿਉਂਕਿ ਪਹਿਲਾਂ akali dal ਦੇ ਨਾਲ ਤੇ ਬੀਜੇਪੀ ਦਾ ਜੋ ਸਮਝੌਤਾ ਸੀ, ਗੱਠਜੋੜ ਸੀ, ਉਹਨੂੰ ਲੈ ਕੇ ਉਹ ਸੱਤਾ ਦੇ ਵਿੱਚ ਰਹੇ ਨੇ। ਕਿੰਨੇ ਵਾਰੀ ਤੱਕ ਤਿੰਨ ਸਰਕਾਰਾਂ ਬਣਾਈਆਂ ਉਹਨਾਂ ਨੇ, ਦੋ ਹਜ਼ਾਰ ਦੋ ਦੇ ਵਿੱਚ, ਦੋ ਹਜ਼ਾਰ ਸੱਤ ਦੇ, ਦੋ ਹਜ਼ਾਰ ਬਾਰਾਂ ਦੇ ਵਿੱਚ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਬਿਨਾਂ ਗੱਠਜੋੜ ਤੇ akali dal ਮੁੜ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆ ਸਕਦਾ, ਕਿ ਜਿਹੜੀਆਂ ਸੀਟਾਂ ਜਿੱਤਣ ਦਾ ਦਾਅਵਾ ਕਰਦੇ ਨੇ ਲੋਕ ਸਭਾ ਦੇ ਵਿੱਚ ਜਿੱਤ ਸਕਦਾ ਹੈ, ਜਾਂ ਫਿਰ ਜਿਹੜੀ ਦੋ ਹਜ਼ਾਰ ਸਤਾਈ ਦੀ ਤਿਆਰੀ sukhbir badal ਕਹਿੰਦੇ ਨੇ ਕਹਿੰਦੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਪੰਥਕ ਸਰਕਾਰ ਲਿਆਓ, ਪਰ ਪੰਥਕ ਸਰਕਾਰ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਸਿੱਖ ਵੋਟ ਜ਼ਿਆਦਾਤਰ ਹੈ, ਜੇਕਰ ਆਪਾਂ ਗੱਲ ਕਰਦੇ ਹਾਂ ਪੰਜਾਬ ਸਿੱਖ ਰਾਜ, ਪਰ ਉੱਥੇ ਪੰਥਕ ਪਾਰਟੀ ਅਖਵਾਉਣ ਵਾਲੀ ਜਿਹੜੀ ਪਾਰਟੀ ਹੈ ਉਹ ਇਕੱਲੇ ਤੌਰ ਦੇ ਉੱਤੇ ਸਿੱਖਾਂ ਦੀ ਵੋਟ ਖਿੱਚਣ ਦੇ ਵਿੱਚ ਕਾਮਯਾਬ ਕਿਉਂ ਨਹੀਂ ਹੋ ਰਹੀ? ਹੁਣ ਉਸ ਤੋਂ ਵੋਟ ਟੁੱਟਦੀ ਜਾ ਰਹੀ ਹੈ। ਇਹਦੇ ਵਾਸਤੇ akali dal ਨੂੰ ਕੀ ਰਣਨੀਤੀ ਬਣਾਉਣੀ ਚਾਹੀਦੀ ਹੈ, ਕਿੱਥੇ ਘਾਟ ਹੈ, ਕੀ ਕੁਝ ਚੱਲ ਰਿਹਾ? ਤੁਸੀਂ ਕਿਵੇਂ ਦੇਖਦੇ ਹੋ ਸਾਰੇ ਵਰਤਾਰੇ ਨੂੰ ਕਿ ਜਿਵੇਂ akali dal ਦੀ ਜੋ ਸਥਿਤੀ ਬਣਦੀ ਜਾ ਰਹੀ ਹੈ, ਜੇਕਰ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਕੋਈ ਸੀਟ ਨਹੀਂ ਆਉਂਦੀ ਤਾਂ ਸਤਾਈ ਦੇ ਲਈ ਕਿਹੋ ਜਿਹੀ ਸਥਿਤੀ ਹੋਵੇਗੀ ਉਹਨਾਂ ਦੇ ਲਈ, ਕਿ ਜਿਹੜੀ ਦੋ ਸੀਟਾਂ ਬਚਾਉਣ ਦੇ ਵਿੱਚ ਕਾਮਯਾਬ ਹੋਣਗੇ akali dal?
ਦੇਖੋ, ਪਹਿਲਾਂ ਤਾਂ ਤੁਹਾਡੇ ਨਾਲ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਕਿ ਪੰਜਾਬ ਨੇ ਜੋ ਪੰਜਾਬ ਜਿਹੜਾ ਸੱਤਾ ਪਝੱਤਰ ਸੰਤਾਲੀ ਤੋਂ ਲੈ ਕੇ ਪਝੱਤਰ ਸਾਲ ਹੋ ਗਏ ਨੇ ਔਰ ਜੋ ਸਹੀ ਸਥਿਤੀ ਬਣੀ ਹੋਈ ਹੈ ਉਹਦੇ 'ਚ ਉਹ ਕਿਸੇ ਵੀ ਰਾਸ਼ਟਰੀ ਪਾਰਟੀ ਨਾਲ ਜਾਂ ਖਾਸ ਤੌਰ ਤੇ ਐਂਟੀ ਕਾਂਗਰਸ ਮੂਲ ਮੁੱਦਾ ਰਿਹਾ ਹੈ ਬਾਦਲ ਸਾਹਿਬ ਦਾ, ਤੇ ਐਂਟੀ ਕਾਂਗਰਸ ਦੇ ਨਾਲ ਲੜਦੇ ਰਹੇ, ਤੇ ਜੋ ਬੀਜੇਪੀ ਜਾਂ ਜਿਹੜੀ ਕਾਂਗਰਸ ਵਿਰੋਧੀ ਪਾਰਟੀ ਉਹਨਾਂ ਸਮਝੌਤਾ ਕਰਦੇ ਆ ਰਹੇ ਨੇ, ਜਿਹਨੂੰ ਆਪਾਂ ਨੌ ਮਾਸ ਦਾ ਰਿਸ਼ਤਾ ਕਹਿੰਦੇ ਰਹੇ ਨੇ। ਹੁਣ ਸਵਾਲ ਪੈਦਾ ਹੁੰਦਾ ਹੈ ਮਨਦੀਪ ਜੀ ਕਿ ਜੋ ਸਥਿਤੀ ਬਣ ਗਈ ਹੈ ਨਾ ਜੀ, ਉਹ ਸਥਿਤੀ ਹੁਣ ਪਹਿਲੇ ਵਾਲੀ ਨਹੀਂ ਹੈਗੀ।
ਜੀ
ਜਿਤਨੇ ਵੀ ਮੁੱਦੇ ਹੈਗੇ ਨੇ ਇਸ ਲਈ ਪੰਜਾਬ ਐਸੇ akali dal ਔਰ ਖਾਸ ਤੌਰ ਤੇ sukhbir badal ਆਈਸੋਲੇਟ ਹੈ, ਮੇਨ ਸਿੱਖ ਸਾਈਕੀ ਦੇ ਵਿੱਚੋਂ ਉਹ ਮਨਫੀ ਹੈ, ਪਰ ਉਹ ਕੋਸ਼ਿਸ਼ ਕਰਦਾ ਹੈ, ਇਹਦੇ ਚ ਦੋ ਰਾਵਾਂ ਨਹੀਂ, ਕੋਸ਼ਿਸ਼ ਕਰਦਾ ਪਿਆ, ਪਰ ਦੁਬਿਧਾ ਹੈ।
ਜੀ
ਦੁਬਿਧਾ ਇਹ ਹੈ ਵੀ ਆਇਆ ਸੈਕੂਲਰਿਸਟ ਹਿੰਦੂਵਾਦੀ ਜਿਹੜਾ ਪਾਰਟੀ ਹੈਗੀ ਬੀਜੇਪੀ ਨਾਲ ਸਮਝੌਤਾ ਕਰਕੇ ਚੱਲਿਆ ਜਾਏ ਜਾਂ ਪੰਥਕ ਮੁੱਦੇ ਲੈ ਕੇ ਜਾਣ। ਪੰਥਕ ਮੁੱਦੇ ਕੀ ਨੇ ਕਿ ਜੋ ਤੁਸੀਂ ਮੋਰਚਾ ਲਗਾਇਆ ਭਾਈ ਲਗਾਇਆ ਸੀ ਉਹਦਾ ਉਹਦਾ ਲੈ ਕੇ ਚੱਲੋ, ਜੋ ਸਾਡੇ ਪੰਜਾਬ ਪੰਜਾਬ ਪਾਣੀ ਦੇ ਮੁੱਦੇ ਨੇ ਜਾਂ ਸਾਡੇ ਪੰਥ ਦੀਆਂ ਜਿਹੜੀਆਂ ਲੋਕ ਲੋਕ ਜਿਹਨੇ ਸੰਘਰਸ਼ ਕੀਤਾ ਉਹ ਸੰਘਰਸ਼ ਦੇ ਅੰਜਾਮ ਕੀ ਨਿਕਲੇ, ਉਸ ਸੰਘਰਸ਼ ਦੇ ਜਿਹੜੇ ਜਿਹੜੇ ਮੁੱਦੇ ਸੀਗੇ, ਜਿਹੜੇ ਲੋਕ ਬਾਹਰ ਜੇਲ੍ਹਾਂ ਚਲੇ ਗਏ ਜਾਂ ਜਿਹੜੇ ਸ਼ਹੀਦ ਹੋ ਗਏ, ਉਹਨਾਂ ਬਾਰੇ ਇੱਕ ਤਰ੍ਹਾਂ ਦਾ ਤੁਸੀਂ ਦ੍ਰਿਸ਼ਟੀਕੋਣ ਕਿਹਾ ਵੀ ਸੀ ਟਰੁੱਥ ਕਮਿਸ਼ਨ ਬਣਾਵਾਂਗੇ, ਜਿਹੜੇ ਵਾਅਦੇ ਕੀਤੇ ਉਹਨੂੰ ਪੂਰੇ ਕਰਨ ਦੀ ਲੋੜ ਹੈ ਨਾ ਜੀ। ਇਸ ਕਰਕੇ ਜਿਹੜਾ ਮੰਝਧਾਰ ਇਹ ਹੈ, ਦੁਬਿਧਾ ਇਹ ਹੈ ਕਿ ਇੱਕ ਪਾਸੇ ਬੀਜੇਪੀ ਦੇ ਨਾਲ ਲੜਨਾ ਚਾਹੁੰਦੇ ਨੇ, ਸਮਝੌਤਾ ਕਰਨਾ ਚਾਹੁੰਦੇ ਨੇ, ਪਰ ਉਹ ਵੀ ਨਹੀਂ ਸਾਨੂੰ ਹੱਥ ਨਹੀਂ ਫੜਾ ਰਹੀ। ਦੂਜੇ ਪਾਸੇ ਪੰਥਕ ਆਪਣਾ ਜਿਹੜਾ ਚਿਹਰਾ ਮੋਹਰਾ ਖਾਸਾ ਉਹ ਵੀ ਬਣਾ ਕੇ ਰੱਖਣਾ ਚਾਹੁੰਦੇ ਨੇ। ਸੋ ਮੈਂ ਸਮਝਦਾ ਜਿਹੜੀ ਮੰਝਧਾਰ ਦੁਬਿਧਾ ਹੈ ਨਾ, ਉਹ ਦੁਬਿਧਾ ਛੱਡਣੀ ਚਾਹੀਦੀ ਹੈ। ਇਸ ਲਈ ਦੇਖੋ akali dal ਦਾ ਮੈਂ ਸਟੈਟਿਕ ਸਟੈਟਸ ਦੇਖ ਰਿਹਾ ਸੀਗਾ, akali dal ਦਾ ਅਠਾਰਾਂ ਪਰਸੈਂਟ ਵੋਟ ਬੈਂਕ ਇਹਨਾਂ ਕੋਲ ਆਪਣਾ ਮੌਜੂਦ ਹੈ, ਜਿਹੜਾ ਕਿ ਭਾਵੇਂ ਇਹਨਾਂ ਤਿੰਨ ਸੀਟਾਂ ਹੀ ਆਈਆਂ, ਲੇਕਿਨ ਅੰਕੜੇ ਦੱਸਦੇ ਨੇ ਕਿ ਅਠਾਰਾਂ ਪੰਦਰਾਂ ਅਠਾਰਾਂ ਪਰਸੈਂਟ ਵੋਟ ਬਣਾ ਆਪਣਾ ਬਣਿਆ ਹੋਇਆ ਹੈ।
ਜੀ
ਕਾਂਗਰਸ ਦਾ ਵੋਟ ਬੈਂਕ ਗਿਆ ਕੋ ਆਫਟਰ ਜੇ ਬਾਨਵੇਂ ਸੀਟਾਂ ਲਈਆਂ ਤੇ ਕੁਝ ਨਾ ਕੁਝ ਵੋਟ ਬੈਂਕ ਚੋਰੀ ਕੀਤਾ ਨਾ ਆਮ ਆਦਮੀ ਪਾਰਟੀ ਨੇ, ਉਸ ਵਿੱਚੋਂ akali dal ਦੇ ਵੋਟ ਬੈਂਕ ਗਿਆ, ਕਾਂਗਰਸ ਦੇ ਵੀ ਗਿਆ। ਕਾਂਗਰਸ ਆਪਣੇ ਤੋਂ ਲੜਾਈ ਲੜ ਰਹੀ ਹੈ, ਪਰ ਜਿਹੜਾ ਪੰਦਰਾਂ ਤੋਂ ਸਤਾਰਾਂ ਪਰਸੈਂਟ ਵੋਟ ਬੈਂਕ ਜਿਹੜਾ ਸਿੱਖ ਸਿੱਖ ਵੋਟ ਬੈਂਕ ਹੈ, ਪੰਥਕ ਨੁਸਰ ਵਾਲਾ, ਉਹ ਜਿਵੇਂ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਨੇ ਸਾਰਿਆਂ ਨੂੰ ਵਾਅਦੇ ਕੀਤੇ ਔਰ ਮਤਲਬ ਕਨਵਿੰਸ ਕਰਾਇਆ ਕਿ ਅਸੀਂ ਤੁਹਾਡੇ ਮੁੱਦੇ ਲਵਾਂਗੇ। ਪੰਦਰਾਂ ਤੋਂ ਸਤਾਰਾਂ percent vote bank Sikh vote bank ਜਿਹੜਾ akali dal ਦਾ ਸੀਗਾ ਜਾਂ ਪੰਥਕ ਸੀਗਾ, ਜਿਹੜਾ ਕਿ akali dal 'ਚ ਭੁਗਤਦਾ ਰਿਹਾ, ਚਾਹੇ ਪਚਾਸੀ 'ਚ ਭੁਗਤਿਆ ਚਾਹੇ ਸਤਾਨਵੇਂ 'ਚ ਭੁਗਤਿਆ। ਸਤਾਨਵੇਂ 'ਚ ਬਹੁਤ ਬੁਰੀ ਤੇ ਬਹੁਤ ਬਹੁਤ ਵੱਡੇ ਪੱਧਰ ਤੇ ਭੁਗਤਿਆ, ਕਿਉਂਕਿ ਬੇਅੰਤ ਸਿੰਘ ਦੇ ਜਿਹੜਾ ਜ਼ੁਲਮ ਹੁੰਦੇ ਰਹੇ ਸੀਗੇ। ਸੋ ਉਹ ਪੰਦਰਾਂ ਤੋਂ ਸਤਾਰਾਂ ਪਰਸੈਂਟ ਪਲੱਸ ਅਠਾਰਾਂ ਪਰਸੈਂਟ, ਅਗਰ ਪੈਂਤੀ ਤੇਤੀ ਤੋਂ ਪੈਂਤੀ ਪਰਸੈਂਟ ਵੋਟ ਬੈਂਕ akali dal ਲੈ ਲੈਂਦਾ ਸਪਸ਼ਟ ਹੋ ਕੇ, ਤਾਂ ਉਹਦੇ ਤੁਹਾਨੂੰ ਕਿਸੇ ਕੇਂਦਰੀ ਕੇਂਦਰੀ ਪਾਰਟੀ ਲੋੜ ਨਹੀਂ ਹੈ ਉਹਦੇ ਚ ਗੱਠਜੋੜ ਕੋਸ਼ਿਸ਼ ਕਰਨ ਦੀ, ਕਿਉਂਕਿ ਬੀਜੇਪੀ ਦੀ ਬੁੱਧਵਾ ਦੁਬਿਧਾ ਇਹ ਹੈ ਕਿ ਪਹਿਲਾਂ ਤਾਂ ਹਿੰਦੂ ਏਜੰਡਾ ਲਿਆ ਰਹੀ ਆ, ਉਹ ਹਿੰਦੂ ਰਾਸ਼ਟਰ ਦਾ ਏਜੰਡਾ ਲਿਆ ਰਹੀ ਹੈ, ਮੰਦਰ ਬਣਾਇਆ, ਸਾਰੇ ਕੁਝ ਕਰ ਰਹੀ ਹੈ, ਲੇਕਿਨ ਦੂਜੇ ਪਾਸੇ ਪੰਜਾਬ ਦੇ ਹਿੰਦੂ ਨੂੰ ਵੀ ਨਾਰਾਜ਼ ਨਹੀਂ ਕਰਨਾ ਚਾਹੁੰਦੀ। ਔਰ ਬੰਦੀ ਸਿੱਖਾਂ ਦੇ ਮੁੱਦੇ, ਰਾਜੋਆਣਾ ਸਾਹਿਬ ਦੇ ਮੁੱਦੇ, ਕੌਂਕੇ ਸਾਹਿਬ ਦੇ ਮੁੱਦੇ ਸਾਰੇ ਇੰਨੇ ਉੱਭਰ ਗਏ ਹੋਏ ਨੇ, ਜਿਸ ਨਾਲ ਕੀ ਹੋ ਗਿਆ ਕਿ akali dal ਨੂੰ ਮਜਬੂਰੀ ਬਸ ਮੁੱਦੇ ਲੈਣੇ ਪਏ। ਜਿਹੜੇ ਮੁੱਦੇ ਕਿ ਹੁਣ ਐਸਜੀਪੀਸੀ ਲੈ ਰਹੀ ਹੈ, ਚਾਹੇ ਭਗਵੰਤ ਮਾਨ ਦੇ ਹੈ, ਚਾਹੇ ਉਹ ਅਕਾਲ ਬੁੰਗੇ ਗੁਰਦੁਆਰੇ ਦੇ, ਉਸ ਦੀ ਆਪਾਂ ਗੱਲ ਫਿਰ ਕਰਾਂਗੇ। ਲੇਕਿਨ ਜਿਹੜੇ ਉਹ ਵੋਟ ਬੈਂਕ ਹੈ ਉਸ ਨੂੰ ਵੀ ਨਾਲ ਨਹੀਂ ਲੈ ਪਾ ਰਹੀ। ਬੀਜੇਪੀ ਸਮਝਦੀ ਹੈ ਕਿ ਜਦੋਂ ਇਹ ਪੰਥਕ ਖਾਸਾ ਲਿਆ ਸਕਦੇ ਨੇ ਕਿਸੇ ਸਮੇਂ ਵੀ ਪੰਥਕ ਦੀ ਗੱਲਾਂ ਕਰਦੇ, ਤਾਂ ਅਸੀਂ ਹਿੰਦੂ ਨੂੰ ਕਿਉਂ ਨਾਰਾਜ਼ ਕਰੀਏ? ਉਸ ਹਿੰਦੂ ਦੀ ਨਾਰਾਜ਼ਗੀ ਤੋਂ ਡਰਦੇ ਬੀਜੇਪੀ ਵੀ ਨਹੀਂ ਹੱਥ ਅੱਗੇ ਕਰ ਰਹੀ, ਭਾਵੇਂ ਕਿ ਵਰਤ ਰਹੀ ਹੈ ਇਹਨਾਂ ਨੂੰ। ਜੇ ਚੰਡੀਗੜ੍ਹ ਦੇ ਮਾਮਲੇ 'ਚ ਗੱਲ ਲੈ ਲਓ, ਚੰਡੀਗੜ੍ਹ ਦੇ ਮਾਮਲੇ 'ਚ ਉਹਨਾਂ ਦੀ ਪੰਦਰਾਂ ਸੀਗੀਆਂ, ਇੱਕ ਵੋਟ akali dal ਦੀ ਸੀ। ਸੋ ਮੇਰੇ ਮੁਤਾਬਕ, ਮੇਰੇ ਇਨਫੋਰਮੇਸ਼ਨ ਮੁਤਾਬਕ ਨੱਡਾ ਸਾਹਿਬ ਨੇ sukhbir badal ਨੂੰ ਫੋਨ ਕੀਤਾ ਇੱਕ ਦਿਨ ਪਹਿਲਾਂ ਕਿ ਤੁਹਾਡਾ ਜਿਹੜਾ ਕੈਂਡੀਡੇਟ ਹੈ ਉਹ ਸਾਡੇ ਹੱਕ 'ਚ ਭੁਗਤੇ ਕੌਂਸਲਰ। ਸੋ ਉਹਨਾਂ ਦੀ ਗੱਲ ਇਹ ਵਰਤਦੇ ਨੇ ਉਹ, ਪਰ ਕੀ ਇੱਕ akali dal ਬਿਲਕੁਲ ਬੜੇ ਇੱਕ ਨਿਆਣੇ ਸਿਆਣੇ ਬੱਚੇ ਵਾਂਗ ਉਹ ਉਹ ਅੱਗੇ ਵਿਛ ਜਾਂਦਾ ਹੈ, ਵਿਛ ਜਾਂਦਾ ਮੈਨੂੰ ਉਹਨਾਂ ਦੇ ਮਤਲਬ ਕਹਿ ਦਿੰਦਾ ਕਿ ਉਹਨਾਂ ਦੀ ਡੰਡੌਤ ਲੱਗ ਪੈਂਦਾ ਕਰਨ। ਸੋ ਕੀ ਦੁਬਿਧਾ ਜਿਹੜੀ ਬੀਜੇਪੀ ਛੱਡ ਕੇ ਆਪਣੀ ਉਹ ਇੰਡੀਪੈਂਡੈਂਟ ਲੜੇਗੀ, ਜਿਹੜੀ ਕਿ ਲੱਗਦਾ ਹੈ ਕੀ akali dal ਯਾਤਰਾ ਦੇ ਰਿਜ਼ਲਟ ਤੋਂ ਬਾਅਦ ਜਾਂ ਯਾਤਰਾ ਜੋ ਰਿਜ਼ਲਟਸ ਨਿਕਲਣਗੇ ਉਸ ਤੋਂ ਜਾਂ ਹੋਰ ਜੋ ਇੱਕ ਹਾਰਡ ਰਿਐਲਿਟੀ ਹੈ, ਇੱਕ ਪਾਸੇ ਆਪਾਂ ਗੱਲ ਕਰ ਚੁੱਕੇ ਆ ਕਿ ਪੰਜਾਬ ਦਾ ਵਿਕਾਸ ਮਾਡਲ ਲੈ ਕੇ ਆ, ਇੱਕ ਤਾਂ ਇਹ ਗੱਲ ਦੂਜੀ ਹੈ। ਦੂਜੀ ਗੱਲ ਜਿਹੜੀ ਹੈ ਪੰਥਕ ਏਜੰਡਾ ਹੈ ਕਿ ਪੰਥਕ ਮੁੱਦਿਆਂ ਨੂੰ ਕਿਵੇਂ ਐਡਰੈਸ ਕਰਦਾ ਹੈ, ਸੰਘਰਸ਼ ਕਿਵੇਂ ਲੜਿਆ ਜਾਂਦਾ ਹੈ, ਜਿਹੜੇ ਮੁੱਦੇ ਆਉਂਦੇ ਨੇ ਉਹਨਾਂ ਵਾਸਤੇ akali dal ਦੇ ਹੈਗੇ ਨੇ ਉਹ ਕੀ ਉਸ ਤਰ੍ਹਾਂ ਦੀ ਪੁਰਾਣੀ ਅਪਰੋਚ ਲੈ ਕੇ ਆਉਂਦਾ ਜਿਹੇ ਜੀ ਪਹਿਲਾਂ ਸੰਘਰਸ਼ ਸੰਤ ਲੌਂਗੋਵਾਲ ਵੇਲੇ, ਜਗਦੇਵ ਸਿੰਘ ਤਲਵੰਡੀ ਵੇਲੇ, ਮਾਸਟਰ ਤਾਰਾ ਸਿੰਘ ਵੇਲੇ ਸਾਰੇ ਸੀਗੇ ਨਾ ਜੀ।
ਜੇਕਰ ਉਸ ਲਈ ਆ ਜਾਂਦਾ ਤਾਂ ਪੈਂਤੀ ਪਰਸੈਂਟ ਵੋਟ ਲੈ ਕੇ ਜਾਂਦਾ ਜੀ। ਫਿਰ ਮੈਂ ਤੁਹਾਨੂੰ ਤੁਹਾਨੂੰ ਫਿਰ ਤੁਹਾਨੂੰ ਪਾਸ ਦੇ ਦਿੰਦਾ ਕਿ ਤੁਸੀਂ ਕਹਿ ਸਕਦੇ ਕਹਿ ਸਕਦੇ ਆ ਕਿ ਪਚਾਸੀ ਵਾਂਗ, ਸਤਾਨਵੇਂ ਵਾਂਗ, ਦੋ ਹਜ਼ਾਰ ਸੱਤ ਵਾਂਗ akali dal ਫੁੱਲ ਇੰਡੀਪੈਂਡੈਂਟ ਮੈਜੋਰਟੀ ਲੈ ਕੇ ਬਗੈਰ ਕਿਸੇ ਦੀ ਸਪੋਰਟ ਤੋਂ ਪੰਜਾਬ ਦਾ ਰਾਜ ਕਰ ਸਕਦਾ।
ਹੂੰ।
ਜਿਹੜੀ ਉਹ ਵਾਅਦਾ ਕਰਦੇ ਨੇ ਕਿ ਅਸੀਂ ਪੰਜਾਬ ਦੀ ਸੂਬਾਈ ਪਾਰਟੀ, ਹਾਂ ਪੰਜਾਬ ਸੂਬਾਈ ਪਾਰਟੀ ਦੀ ਮਦਦ ਕਰੋ, ਪਰ ਇਹ ਕਹਿਣ ਨਾਲ ਨਹੀਂ ਹੋਣਾ। ਜਦ ਤੱਕ ਉਹ ਇਸ ਵਾਸਤੇ ਕੋਈ ਨਤੀਜਾ ਕੇਂਦਰਿਤ ਕੰਮ ਨਹੀਂ ਕਰਦੇ, ਆਪਣਾ ਜਿਹੜਾ ਸਪਸ਼ਟ ਰੋਡ ਮੈਪ ਨਹੀਂ ਲਿਆਂਦੇ, ਉਦੋਂ ਤੱਕ ਮੇਰਾ ਖਿਆਲ ਹੈ ਇਹ ਨਹੀਂ ਰਹੇਗਾ।
ਬਿਲਕੁਲ। ਨਹੀਂ।
ਔਰ ਇਹ ਦੁਬਿਧਾ ਜਿਹੜੀ ਹੈ ਇਹਨੂੰ ਅਜਿਹੀ ਮਾਰੇਗੀ ਕਿ ਮੈਨੂੰ ਸ਼ੱਕ ਹੈ ਕਿ ਜਿਹੜੇ ਦੋ ਸੀਟਾਂ ਦੀ ਆਪਣਾ sukhbir badal ਦੀ ਵਾਈਫ ਦੀ, ਉਹ ਵੀ ਸ਼ਾਇਦ ਨਾ ਜਿੱਤ ਸਕਣ, ਕਿਉਂਕਿ ਮਲਟੀ ਕਾ ਠੀਕ ਹੈ ਕਿ ਮਲਟੀ ਕਾਰਨਰ ਕੰਟੈਸਟ ਹੋਏਗਾ, ਆਮ ਆਦਮੀ ਪਾਰਟੀ ਦੇ ਕਾਗਜ਼ ਦਾ ਕੰਟੈਸਟ ਹੋਏਗਾ, ਉਹਦਾ ਉਹਦਾ ਅਲਟੀਮੇਟ ਵੋਟਾਂ ਦੀ ਪਰਸੈਂਟੇਜ ਮੁਤਾਬਕ ਅਗਰ ਚੱਲੋਗੇ ਤਾਂ ਉਹ ਜਿੱਤ ਵੀ ਜਿੱਤ ਵੀ ਸਕਦੇ ਨੇ ਤਿੰਨ ਚਾਰ ਸੀਟਾਂ, ਬੀਜੇਪੀ ਨੂੰ ਫਾਇਦਾ ਹੋ ਸਕਦਾ।
ਹੂੰ।
ਉੱਥੇ ਗੇਮ ਖੁੱਲੀ ਹੈ, ਪਰ ਚਾਰ ਪੰਜ ਪੰਜ ਸੀਟਾਂ ਲੈ ਕੇ ਆਪਣੇ ਘਰ ਚਲੇ ਜਾਣਗੇ, ਪਰ ਕੀ ਹੈ ਪੰਥ ਦਾ ਪੰਜਾਬ ਦਾ ਭਲਾ ਹੋਏਗਾ ਕੋਈ, ਇਹ ਮੁੱਦਾ ਹੈ। ਜੇ ਤੁਸੀਂ ਗੱਲ ਸਤਾਈ ਦੀ ਕਰਦੇ ਹੋ ਨਾ, ਸਤਾਈ ਵਿੱਚ ਤਿਆਰੀ ਕਰੋ ਪੱਚੀ 'ਚ, ਪਰ ਇਹਨਾਂ ਮੁੱਦਿਆਂ ਤੇ ਕਰੋ, ਪੰਜਾਬ ਦੇ ਮੁੱਦਿਆਂ ਤੇ ਆਓ, ਪੰਜਾਬ ਨੂੰ ਕਿਵੇਂ ਮਤਲਬ ਇੱਕ ਨਵੀਂ ਇੱਕ ਮਾਡਲ ਸਟੇਟ ਬਣਾਉਣਾ ਹੈ।
ਜੀ। ਹੂੰ।
ਔਰ ਸਿੱਖੀ ਦਾ ਜਿਹੜਾ ਸਿੱਖੀ ਦਾ ਜਿਹੜਾ ਵਿਕਾਸ ਮਾਡਲ ਹੈ, ਗੁਰੂ ਨਾਨਕ ਦਾ ਕਰਤਾਰਪੁਰੀ ਮਾਡਲ ਪੰਜਾਬ ਦੇ ਨਵ ਸਾਰੀ ਮੁਤਾਬਕ ਕਿਵੇਂ ਹੋ ਸਕਦੀ ਹੈ, ਉਹਦੇ ਵਾਸਤੇ ਮਤਲਬ ਕੰਮ ਕਰੋਗੇ, ਜੀ ਸੰਜੀਦਗੀ ਨਾਲ ਕਰੋਗੇ।
ਹੂੰ।
ਔਰ ਦੇਖੋ ਵਿਦਵਾਨਾਂ ਦੀ ਕੋਈ ਘੱਟ ਕਮੀ ਨਹੀਂ ਹੈਗੀ, ਅਸੀਂ ਬੜਾ ਕੁਛ ਇਹਨਾਂ ਨੂੰ ਲਿਖ ਕੇ ਦਿੱਤਾ ਹੋਇਆ ਹੈ, ਉੱਥੇ ਸੈਮੀਨਾਰ ਹੋ ਸੈਮੀਨਾਰ ਵੀ ਕਰਾਉਣਗੇ, ਉਹਦੇ ਕੋਈ ਕਮੀ ਨਹੀਂ, ਸਭ ਕੁਝ ਪਿਆ ਹੈ।
ਜੀ।
ਪਰ ਸਵਾਲ ਇਸ ਲਈ ਸੁਖਬੀਰ ਸਿੰਘ ਬਾਦਲ ਦੇ ਆ ਕੇ ਗੁੜੀਆਂ ਟਿਕ ਜਾਂਦਾ ਵੀ ਕੀ ਉਹ ਇੱਕ ਸੀਓ ਵਾਂਗੂ ਚਲਾਏਗਾ akali dal ਨੂੰ, ਇੱਕ ਕੰਪਨੀ ਵਾਂਗੂ ਚਲਾਏਗਾ ਜਾਂ ਇੱਕ ਜਥੇਦਾਰੀ ਸਪਿਰਿਟ, ਪੰਥਕ ਸਪਿਰਿਟ ਚਲਾਏਗਾ, ਇਹ ਮੁੱਦਾ ਹੈ ਜੀ।
ਜੀ। ਹੂੰ। ਜੀ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਇਸ ਇੰਟਰਵਿਊ ਦੇ ਵਿੱਚ ਦਰਸ਼ਕਾਂ ਸਾਹਮਣੇ ਰੱਖੇ ਨੇ ਤੇ ਅਗਲੀ ਇੰਟਰਵਿਊ ਦੇ ਵਿੱਚ ਹੋਰ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਪਿਆਰੇ ਦਰਸ਼ਕੋ, ਤਦ ਤੱਕ ਸਾਨੂੰ ਇਜਾਜ਼ਤ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।